ਪੰਜਾਬ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਮਾਨਸਾ ਦੀ ਪੁਲਿਸ ਵੱਲੋਂ ਅੱਜ ਜਗ੍ਹਾ ਜਗ੍ਹਾ ਨਾਕੇਬੰਦੀ ਕਰਕੇ ਵਾਹਨਾਂ ਦੀ ਤਲਾਸ਼ੀ ਕੀਤੀ ਜਾਂਦੀ ਹੈ। ਦੱਸਦੇ ਕਿ ਇਸ ਤਲਾਸ਼ੀ ਅਭਿਆਨ ਦੀ ਅਗਵਾਈ ਖੁਦ ਮਾਨਸਾ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਵੱਲੋਂ ਕੀਤੀ ਗਈ ਸੀ, ਜਿੱਥੇ ਕਿ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਥਾਂ ਥਾਂ ਤੇ ਨਾਕੇ ਲਗਾਏ ਗਏ ਨੇ, ਚੈਕਿੰਗ ਕੀਤੀ ਜਾ ਰਹੀ ਹੈ ਤੇ ਵਾਹਨਾਂ ਦੇ ਕਾਗਜ਼ਾਤ ਵੀ ਚੈੱਕ ਕੀਤੇ ਜਾਣ। ਜਿੱਥੇ ਕਿ ਐਸਐਸਪੀ ਭਾਗੀਰਥ ਮੀਨਾ ਦੇ ਵੱਲੋਂ ਜਦ ਮੀਡੀਆ ਦੇ ਵੱਲੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਡੀਜੀਪੀ ਦੇ ਨਿਰਦੇਸ਼ਾਂ ਤੇ ਇਹ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਤੇ ਜ਼ਿਲ੍ਹੇ ਦੇ ਚੌਵੀ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਜਿੱਥੇ ਕਿ ਚਾਰ ਸੌ ਦੇ ਕਰੀਬ ਪੁਲਿਸ ਕਰਮਚਾਰੀ ਤੇ ਅਧਿਕਾਰੀ ਇਸ ਚੈਕਿੰਗ ਅਭਿਆਨ ਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਅੱਜ ਮਾਨਸਾ ਪੁਲਿਸ ਵੱਲੋਂ ਟੋਟਲ ਚੌਵੀ ਥਾਵਾਂ 'ਤੇ ਸਪੈਸ਼ਲ ਅਸੀਂ ਨਾਕਾਬੰਦੀ ਛੇ ਵਜੇ ਸੇ ਦਸ ਵਜੇ ਤੱਕ ਕੰਡਕਟ ਕਰਵਾ ਰਹੇ ਹੈਗੇ। ਬੇਸਿਕਲੀ ਇਹ ਸਰਪ੍ਰਾਈਜ਼ ਚੈਕਿੰਗ ਸਾਡੀ ਡੇਲੀ ਬੇਸਿਸ 'ਤੇ ਚਲਦੀ ਹੈਗੀ। ਕਭੀ ਸਾਡਾ ਫਿਕਸ ਟਾਈਮ ਨਹੀਂ ਹੁੰਦਾ, ਕਭੀ ਅਸੀਂ ਮਾਰਨਿੰਗ ਦੇ ਵਿੱਚ ਕਰਵਾਉਂਦੇ ਹਾਂ, ਕਭੀ ਦੁਪਹਿਰ ਦੇ ਵਿੱਚ, ਕਭੀ ਲੇਟ ਇਵਨਿੰਗ, ਕਭੀ ਲੇਟ ਨਾਈਟ ਵੀ ਕਰਵਾਉਂਦੇ ਹੈਗੇ, ਤਾਂ ਕਿ ਸਰਪ੍ਰਾਈਜ਼ ਐਲੀਮੈਂਟ ਰਹੇ, ਜੋ ਕ੍ਰਿਮੀਨਲ ਲੋਕ ਹੈਗੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਰਹੇਗੇ ਸਾਡੀ ਕਿਸੇ ਵੀ ਟਾਈਮ ਕਿਤੇ ਵੀ ਚੈਕਿੰਗ ਕੀਤੀ ਜਾ ਸਕਦੀ ਹੈਗੀ। ਜੋ ਸਾਡਾ ਸਪੈਸ਼ਲ ਫੋਕਸ ਹੈਗਾ, ਜੋ ਵਿਦਆਊਟ ਨੰਬਰ ਪਲੇਟ ਗੱਡੀਆਂ ਹੈਗੀ, ਸਪੈਸ਼ਲੀ ਟੂ ਵੀਲਰ ਹੈਗੀ, ਜਿਨ੍ਹਾਂ ਦੇ ਉੱਪਰ ਹੈ ਜ਼ਿਆਦਾਤਰ ਕ੍ਰਿਮੀਨਲ ਲੋਕ ਜੋ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਹੈਗੇ, उनकी ਚੈਕਿੰਗ 'ਤੇ ਸਾਡਾ ਮੇਨ ਫੋਕਸ ਹੈਗਾ। तो इसमें ਟੋਟਲ ਸਾਡੇ ਅਰਾਊਂਡ ਸਵਾ ਦੋ ਸੌ ਕੇ ਆਸ-ਪਾਸ police personnel, all G O, S H O ਸਾਰੇ ਹੀ ਅੱਜ ਇਸ ਨਾਕਾਬੰਦੀ ਕੇ ਪਾਰਟ ਹੈਗੇ, ਸਾਰੇ ਚੈਕਿੰਗ ਕਰਵਾ ਰਹੇ ਹੈਗੇ ਡਿਸਟ੍ਰਿਕਟ ਦੇ ਵਿੱਚ ਔਰ इसका ਜੋ ਰਿਜ਼ਲਟ होगा ਉਹ ਆਫਟਰ ਦਸ ਪੀ ਐਮ ਕਲੈਕਟ ਕਰਕੇ ਔਰ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਸਰ, ਅ, ਰਾਤ ਸਮੇਂ ਜਿਹੜੇ ਅ, ਕਈ ਵਾਰਦਾਤਾਂ ਹੁੰਦੇ ਨੇ, ਜਿੱਦਾਂ ਜਿੱਦਾਂ ਤੁਸੀਂ ਦੱਸਿਆ ਵੀ ਟੂ ਵੀਲਰ ਵਾਲੇ ਜੀ, ਸ਼ਹਿਰ ਦੇ ਵਿੱਚ ਵੀ ਕੁਛ ਅਜਿਹੇ ਲੋਕ ਘੁੰਮਦੇ ਨੇ ਜੀ, ਉਹਨਾਂ ਤੇ ਜੀ?
ਦੇਖੋ, ਸਾਡੀ ਅ, ਸ਼ਹਿਰ ਦੇ ਵਿੱਚ ਸਪੈਸ਼ਲ ਅਸੀਂ ਪੀਸੀਆਰ ਵੀ ਡਿਪਲੋਏ ਕੀਤੀ ਹੋਈ ਹੈ। ਨਾਈਟ ਚੈਕਿੰਗ ਸਾਡੀ ਫੋਰਸ ਲੱਗਦੀ ਹੈ ਕਿ ਵੱਖ-ਵੱਖ ਥਾਵਾਂ 'ਤੇ ਅਸੀਂ ਸਪੈਸ਼ਲ ਨਾਕਾਬੰਦੀ ਕਰਦੇ ਹੈਗੇ। ਰਾਤ में ਜੋ ਬੰਦੇ ਐਸੇ ਕ੍ਰਿਮੀਨਲ ਵਾਰਦਾਤ ਨੂੰ ਅੰਜਾਮ ਦਿੰਦੇ, ਅਸੀਂ ਫੜਦੇ ਹੈਗੇ। ਕੋਈ ਵਾਰਦਾਤ ਹੋਈ ਹੈ ਤਾਂ ਅਸੀਂ ਮੈਕਸਿਮਮ ਸਾਡੀ ਡਿਸਟ੍ਰਿਕਟ ਕੀ ਵਾਰਦਾਤ ਟ੍ਰੇਸਡ ਹੈਗੀ, ਅ, ਕੋਈ ਐਸੀ ਵਾਰਦਾਤ ਨਹੀਂ ਜੋ ਟ੍ਰੇਸ ਨਹੀਂ ਕੀਤੀ ਅਸੀਂ ਸਾਡੀ ਪੁਲਿਸ ਨੇ।
ਸਰ, ਰੇਲਵੇ ਸਟੇਸ਼ਨ ਦੇ ਨਜ਼ਦੀਕ ਵੀ ਜਿਹੜਾ ਕਾਫੀ ਟ੍ਰੇਨ ਤੇ ਲੋਕ ਬਾਹਰੋਂ ਆਉਂਦੇ ਨੇਗੇ, ਉਹ ਉਹ ਵੀ ਕੁਛ ਨਸ਼ਾ ਵੀ ਲੈ ਕੇ ਆਉਂਦੇ ਨੇ, ਕੁਛ ਇਹੋ ਜਿਹੇ ਸਮਾਨ ਵੀ ਆ ਰਿਹਾ ਬਾਹਰੋਂ ਜੀ। ਉਹਨਾਂ ਤੇ?
अभी दो तीन दिन पहले ਅਸੀਂ ਅ, ਕਾਸੋ ਕਰਵਾਇਆ ਸੀ, ਉੱਥੇ ਵੀ ਇੱਕ ਜੋ ट्रेन से बैठ के ਆਇਆ ਸੀ, उससे हमने ਰਿਕਵਰੀ ਕੀਤੀ ਸੀ। तो ਇਹ ਰੈਂਡਮਲੀ ਅਸੀਂ ਰੇਲਵੇ ਸਟੇਸ਼ਨ ਹੋਏ, ਬੱਸ ਸਟੈਂਡ ਹੋਏ, उनके ਪਾਰਕਿੰਗ ਪਲੇਸਸ ਹੈਗੇ, ਉੱਥੇ ਵੀ ਅਸੀਂ ਚੈਕਿੰਗ ਕਰਵਾਉਂਦੇ ਰਹਿੰਦੇ ਹੈਗੇ, ਤਾਂ ਕਿ ਸਾਡਾ ਇਹ ਪ੍ਰੋਸੈਸ ਕੰਟੀਨਿਊ ਚਾਲੂ ਰਹਿਣਾ ਹੈਗਾ, ਤਾਂ ਕਿ ਜੋ ਕ੍ਰਿਮੀਨਲ ਲੋਕ ਹੈਗੇ उनके मन में एक खौफ पैदा हो सके।